ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਨਾਲ ਸੰਬੰਧਿਤ ਸ਼ਬਦ ਗੁਰੂ ਸਾਹਿਬ ਜੀ ਦੀ ਰਸਨਾ ਵਿੱਚੋਂ ਉਚਾਰਿਆ ਗਿਆ। Tahi Parkash Hamara Bhayo, Patna Sehar Bikhe Bhav Layo। ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਨੂੰ ਸਾ ਮੰਨਦੇ ਹਾਂ। ਪੰਜਵੇਂ ਕਾਲੇ ਨੂੰ ਸਾ ਮੰਨ ਕੇ ਜਿਹੜੇ ਜਿਹੜੇ ਸੁਰ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਹੁਣ ਆਪਾਂ ਇਸ ਸ਼ਬਦ ਨੂੰ ਪਹਿਲਾਂ ਸਥਾਈ ਤੇ ਅੰਤਰਾ ਤਬਲੇ ਦੇ ਨਾਲ ਗਾਇਨ ਕਰਾਂਗੇ, ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Tahi Parkash Hamara Bhayo, Tahi Parkash Hamara Bhayo, Patna Sehar Bikhe Bhav Layo। Tahi Parkash Hamara Bhayo, Patna Sehar Bikhe Bhav Layo। Tahi Parkash Hamara Bhayo, Patna Sehar Bikhe Bhav Layo। Madar ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਾਈਅਨ ਦੁਲਰਾਏ। ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਾਈਅਨ ਦੁਲਰਾਏ, ਭਾਂਤ ਭਾਂਤ ਦਾਈਅਨ ਦੁਲਰਾਏ, ਭਾਂਤ ਭਾਂਤ ਦਾਈਅਨ ਦੁਲਰਾਏ। Tahi Parkash Hamara Bhayo, Patna Sehar Bikhe Bhav Layo। Tahi Parkash Hamara Bhayo, Patna Sehar Bikhe Bhav Layo। ਮੁਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਮੁਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤਰ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਜਬ ਹੀ ਜਾਤ ਤ੍ਰਿਬੇਣੀ ਭਏ, ਪੁੰਨ ਦਾਨ ਦਿਨ ਕਰਤ ਬਿਤਾਏ, ਪੁੰਨ ਦਾਨ ਦਿਨ ਕਰਤ ਬਿਤਾਏ, ਪੁੰਨ ਦਾਨ ਦਿਨ ਕਰਤ ਬਿਤਾਏ। Tahi Parkash Hamara Bhayo, Tahi Parkash Hamara Bhayo। Patna Sehar Bikhe Bhav Layo, Patna Sehar Bikhe Bhav Layo, Patna Sehar Bikhe Bhav Layo।
ਤੇ ਇਸ ਤਰੀਕੇ ਨਾਲ ਆਪਾਂ ਇਸ ਸ਼ਬਦ ਨੂੰ ਤਬਲੇ ਤੇ ਗਾਇਨ ਕਰਦੇ ਹਾਂ। ਤੇ ਹੁਣ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ।
Tahi Parkash, Tahi Parkash, ਸਾ ਗਾ ਪਾ ਧਾ ਧਾ ਹਮਾਰਾ ਭਯੋ, ਧਾ ਨੀ ਧਾ ਮਾ ਗਾ ਪਾ ਮਾ। Tahi Parkash Hamara Bhayo, ਸਾ ਗਾ ਪਾ ਧਾ ਧਾ, ਧਾ ਨੀ ਧਾ ਮਾ ਗਾ ਪਾ ਪਾ। Patna Sehar, Patna Sehar ਗਾ ਪਾ ਪਾ ਨੀ ਧਾ ਮਾ ਗਾ ਰੇ ਗਾ, Patna Sehar Bikhe Bhav Layo। ਗਾ ਮਾ ਗਾ ਰੇ ਰੇ ਸਾ ਸਾ, ਗਾ ਮਾ ਗਾ ਰੇ ਰੇ ਸਾ ਸਾ। ਬਿਖੈ ਭਵ ਲਇਓ। ਮਦਰ ਦੇਸ਼ ਹਮ ਕੋ ਲੈ ਆਏ। ਸਾ ਨੀ ਧਾ ਸਾ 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 ਨੀ ਸਾ ਸਾ ਨੀ ਧਾ ਪ ਧਾ ਧਾ। ਮਦਰ ਦੇਸ ਹਮ ਕੋ ਲੈ ਆਏ। ਪਾਂਤ ਪਾਂਤ ਦਾਇਨ ਦੁਲਰਾਏ, ਦਾਇਨ ਪਾਂਤ ਪਾਂਤ ਗਾ ਪਾ ਧਾ ਸਾ ਨੀ ਨੀ ਦਾਇਨ ਦੁਲਰਾਏ, ਦਾਇਨ ਦੁਲਰਾਏ, ਦਾਇਨ ਨੀ ਧਾ ਮਾ ਪਾ ਧਾ ਧਾ ਪਾ ਦਾਇਨ ਦੁਲਰਾਏ। ਨੀ ਧਾ ਮਾ ਪਾ ਧਾ ਨੀ ਧਾ ਪਾ। ਪਾਂਤ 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 ਗਾ ਪਾ ਪਾ ਨੀ ਧਾ ਮਾ ਗਾ ਰੇ ਗਾ ਦਾਇਨ ਦੁਲਰਾਏ। ਗਾ ਮਾ ਗਾ ਰੇ ਰੇ ਸਾ ਸਾ ਇਸ ਤੋਂ ਬਾਅਦ ਅੰਤਰਾ ਦੇਖਦੇ ਹਾਂ ਆਪਾਂ। ਮੋਰ ਪਿਤ ਪੂਰਬ ਗਾ ਪਾ ਸਾ ਸਾ ਕੀਅਸ ਪਿਆਨ ਸਾ ਨੀ ਧਾ ਪਾ ਧਾ। ਇੱਥੇ ਨੀ ਸ਼ੁੱਧ ਲਗਾ ਲੈਣਾ ਹੈ। ਕੀਅਸ ਪਿਆਨਾ, ਕੀਅਸ ਪਿਆਨਾ, ਸਾ ਨੀ ਧਾ ਪਾ ਧਾ ਧਾ। ਪਾਂਤ ਪਾਂਤ ਕੇ ਗਾ ਪਾ ਧਾ ਸਾ ਨੀ ਨੀ ਤੀਰਥ ਨਾਨਾ ਧਾ ਮਾ ਪਾ ਧਾ ਨੀ ਧਾ ਮਾ। ਫਿਰ ਸੇਮ ਇਸੇ ਤਰੀਕੇ ਨਾਲ। ਜਬ ਹੀ ਜਾਤ ਤ੍ਰਿਬੇਣੀ ਪਏ, ਪੁੰਨ ਦਾਨ ਦਿਨ ਕਰਤ ਬਿਤਾਏ। ਤੇ ਵਾਪਸੀ। ਪੁੰਨ ਦਾਨ ਦਿਨ, ਪੁੰਨ ਦਾਨ ਦਿਨ, ਗਾ ਪਾ ਪਾ ਨੀ ਧਾ ਮਾ ਗ ਰੇ ਨੀ ਕਰਤ ਬਿਤ, ਕਰਤ ਬਿਤਾਏ, ਨੀ ਸਾ ਗਾ ਰੇ ਰੇ ਸਾ ਕਰਤ ਬਿਤਾਏ। ਇਸ ਤੋਂ ਬਾਅਦ ਆਪ ਜੀ ਦਾ ਸਥਾਈ ਆ ਜਾਂਦਾ ਹੈ ਤੇ ਅਗਲਾ ਅੰਤਰਾ ਵੀ ਸੇਮ ਇਸੇ ਤਰੀਕੇ ਨਾਲ ਹੈ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।